ਦਾ ਮਹੀਨਾ ਚੱਲ ਗਿਆ ਅਤੇ ਨੂੰਹ ਕਹਿੰਦੀ ਮੈਨੂੰ ਜ਼ਿਆਦਾ ਬੋਲੀਆਂ ਆਉਂਦੀਆਂ, ਮੈਂ ਧਮਾਲਾਂ ਪਾ ਦੂੰਗੀ। ਸੱਸ ਕਹਿੰਦੀ ਲੈ ਤੇਰੇ ਨਾਲ ਤਾਂ ਜ਼ਿਆਦਾ ਮੈਂ ਹੀ ਧਮਾਲਾਂ ਪਾ ਦੂੰਗੀ। ਚਲੋ ਜੀ ਆਖਦੀਆਂ ਚੱਲ ਜੇ ਤੁਸੀਂ ਆਪਾਂ ਧਮਾਲਾਂ ਹੀ ਪਾਉਣੀਆਂ ਤਾਂ ਮੈਦਾਨ 'ਚ ਚੱਲੀਏ ਸ਼ਾਮ ਨੂੰ। ਫਿਰ ਉਹ ਮੈਦਾਨ 'ਚ ਚਲੀਆਂ ਗਈਆਂ ਸ਼ਾਮ ਨੂੰ। ਉਹਨੇ ਫਿਰ ਭਾਈ ਆਪ ਦਾ ਆਪ ਧੂੜਾਂ ਉਠਾ ਤੀਆਂ ਸੱਸ ਨੇ ਬੋਲੀਆਂ ਪਾਉਣ ਵਾਲੀ। ਅਤੇ ਨੂੰਹ ਨੇ ਇੱਕ ਬੋਲੀ ਪਾਈ ਵਧੀਆ ਤਰੀਕੇ ਦੀ ਅਤੇ ਉਹਨੇ ਵੀਡੀਓ ਬਣਾ ਕੇ ਅਤੇ ਉਹਨੇ ਪਾਈ ਇੰਸਟਾ ਇੰਸਟਾਗ੍ਰਾਮ 'ਤੇ ਪਾ ਤੀ ਅਤੇ ਫੇਸਬੁੱਕ 'ਤੇ ਪਾ ਤੀ। ਉਹਨੂੰ ਤਾਂ ਵਿਊਜ਼ ਆ ਗਏ ਕੋਈ ਚਾਲੀ ਹਜ਼ਾਰ। ਅਤੇ ਬੇਬੇ ਵਿਚਾਰੀ ਜਦੋਂ ਉੱਥੋਂ ਨੱਚਦੀਆਂ ਟੱਪਦੀਆਂ ਬਾਹਰ ਆਈਆਂ ਤਾਂ ਇੱਕ ਦੋ ਬੁੜੀਆਂ ਕਹਿੰਦੀਆਂ, ਵਾਹ ਤੇਰੀ ਨੂੰਹ ਨੇ ਤਾਂ ਬੋਲੀ ਪਾਉਣ ਵਾਲੀ ਕਮਾਲ ਕਰਤੀ। ਬੁੜੀ ਨੇ ਮੱਥੇ 'ਤੇ ਹੱਥ ਮਾਰ ਕੇ ਕਹਿੰਦੀ, ਬੂ ਮੈਂ ਤਾਂ ਮਰ ਗਈ, ਆਪਦਾ ਆਪ ਖਪਾ ਲਿਆ, ਬਹੁਤਾ ਜਿਉਣ ਲੱਗੀ ਉਹਦੀ ਬੋਲੀਆਂ 'ਤੇ ਬੋਲੀਆਂ ਪਾਉਣ, ਮੈਨੂੰ ਤਾਂ ਕਿਸੇ ਨੇ ਆਖਿਆ ਨਹੀਂ। ਆ ਕੇ ਆਪਦੇ ਮੁੰਡੇ ਨੂੰ ਕਹਿੰਦੀ, ਲੈ ਭਕਾਈ ਤਾਂ ਮੈਂ ਕੀਤੀ, ਇੰਨੀਆਂ ਬੋਲੀਆਂ ਮੈਂ ਪਾਈਆਂ ਅਤੇ ਨੱਚ ਨੱਚ ਕੇ ਮੈਂ ਆਪਦੀਆਂ ਅੱਡੀਆਂ ਘਸਾ ਤੀਆਂ, ਅਤੇ ਪਰ ਤੇਰੀ ਬਹੂ ਨੂੰ ਕਹਿੰਦੇ ਵੀ ਬੋਲੀ ਤਾਂ ਫਲਾਨੇ ਦੀ ਘਰ ਵਾਲੀ ਨੂੰ ਪਾਉਣੀ ਆਉਂਦੀ। ਉਹ ਆਂਹਦਾ ਮੰਮੀ ਪਾਉਣੀ ਵੀ ਆਉਂਦੀ ਹੈ। ਉਹ ਆਖਦੇ ਕਿਵੇਂ? ਕਹਿੰਦੀ ਤੈਨੂੰ ਤਾਂ ਤਿੰਨ ਹਜ਼ਾਰ ਬੰਦੇ ਨੇ ਵੇਖਿਆ ਅਤੇ ਇਹਨੂੰ ਚਾਲੀ ਹਜ਼ਾਰ ਬੰਦਿਆਂ ਨੇ ਵੇਖਿਆ। ਉਹ ਆਂਹਦੀ ਇਹ ਕਿਵੇਂ? ਕਹਿੰਦੀ ਇਹਨੇ ਹੌਲੀ ਕੁ ਦਿਨ ਪਿੱਛੇ ਜਾ ਕੇ ਅਤੇ ਆਪਦੀ ਵੀਡੀਓ ਪਾ ਤੀ, ਉਹ ਵਾਇਰਲ ਹੋ ਗਈ। ਅਤੇ ਇਸ ਕਰਕੇ ਵੀ ਜੋ ਕੰਮ ਆ ਉਹ ਇੱਕ ਅੱਧੀ ਚੀਜ਼ ਨਾਲ ਹੀ ਅਗਾਂਹ ਵੱਧ ਜਾਂਦਾ ਬੰਦਾ, ਅਤੇ ਤੂੰ ਆਪਦਾ ਆਪ ਖਪਾਈ ਗਈ, ਉਹਦਾ ਕੋਈ ਫਾਇਦਾ ਨਹੀਂ ਨਿਕਲਿਆ। ਇਸ ਕਰਕੇ ਆਖਦੇ ਆ ਵੀ ਜੇ ਸੱਸਾਂ ਸਿਆਣੀਆਂ ਤਾਂ ਨੂੰਹਾਂ ਉਦੋਂ ਵੀ ਆਖਦੇ ਸੱਸੇ ਦੀ ਬਾਰਾਂ ਤਾਲੀਏ ਮੈਂ ਤੇਰ੍ਹਾਂ ਤਾਲੀ ਆਈ, ਉਹ ਤੇਰ੍ਹਾਂ ਤਾਲੀ ਆਈ। ਵੇਖ ਲਓ ਉਹਦੇ ਅਗਲੀ ਨੇ ਉਹ ਨਾ।